ਸੋਢੀ ਰਾਮ ਜੀ, ਚੱਬੇਵਾਲ 'ਚ ਕੀ ਹਾਲਾਤ ਬਣੇ ਹੋਏ ਆ? ਵੋਟਾਂ ਪੈ ਗਈਆਂ ਵਾ, ਹਾਲਾਂਕਿ ਕੋਈ ਬਹੁਤੀਆਂ ਵੋਟਾਂ 'ਚ ਕੋਈ ਬਹੁਤਾ ਉਤਸ਼ਾਹ ਨਜ਼ਰ ਨਹੀਂ ਆਇਆ। ਜੋ ਮੇਰੇ ਕੋਲ ਫਿਗਰਸ ਆਏ ਨੇ, ਉਹਨਾਂ ਮੁਤਾਬਕ ਤੇ ਮੇਰੇ ਖਿਆਲ 50% ਦੀ ਵੋਟਾਂ ਵੀ ਨਹੀਂ ਪਈਆਂ ਉੱਥੇ।
ਬਿਲਕੁਲ ਸਰ, ਇਦਾਂ ਆ, ਹਲੇ ਕਾਊਂਟਿੰਗ ਚੱਲਦੀ ਪਈ ਆ, ਜਿੱਦਾਂ ਹਲੇ ਸਾਰੇ ਉਹ ਗਏ ਨਹੀਂ ਗਏ ਹੈਗੇ।
ਹਾਂ, ਵੋਟਾਂ ਹਾਲੀ ਪੈ ਰਹੀਆਂ ਵਾ, ਪਰ ਕੋਈ ਜੇ ਹੁਣ ਤੱਕ
ਹਾਲੇ ਲਾਸਟ ਜਿਹੜਾ ਰਿਜ਼ਲਟ ਆ, ਉਹ ਨਹੀਂ ਹਲੇ ਦਿੱਤਾ ਉਹਨਾਂ ਨੂੰ, ਤਾਂ 52 ਤੋਂ 55% ਤੱਕ VOTING ਹੋ ਗਈ ਆ।
ਹਾਂ ਹਾਂ ਹਾਂ
ਹਾਂਜੀ, ਬਿਲਕੁਲ, ਆਪਾਂ ਜਿਹੜਾ ਮਤਲਬ ਜਿਹੜਾ ਲਾਸਟ ਤੱਕ ਦੇਖਦੇ ਪਏ ਆ, ਕਿਉਂਕਿ ਸਾਨੂੰ ਵੀ ਸਾਡੇ ਬੂਥਾਂ ਤੋਂ ਆਉਂਦੀ ਪਈ ਆ ਨਾ ਅਪਡੇਟ।
ਹਾਂ। ਸੋ ਤੁਹਾਨੂੰ ਕੀ ਲੱਗਦਾ ਵਾ, ਕੀ ਰੁਝਾਨ ਕਿੱਧਰ ਨੂੰ ਜਾ ਰਿਹਾ ਵਾ? ਜੋ ਅੱਜ ਬੂਥਾਂ ਤੋਂ ਰੁਝਾਨ ਦੱਸਿਆ ਵਾ, ਕੌਣ ਕਿਹਦੇ ਜਿੱਤਣ ਦੇ ਆਸਾਰ ਲੱਗ ਰਹੇ ਨੇ ਤੁਹਾਨੂੰ?
ਦੇਖੋ, ਮੈਂ ਤਾਂ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦਾ ਕਿ ਜੋ ਕਾਂਗਰਸ ਆ, ਉਹ ਲੀਡ ਕਰੂਗੀ ਇੱਥੋਂ ਚੱਬੇਵਾਲ ਤੋਂ।
ਕਾਂਗਰਸ ਲੀਡ ਕਰੂਗੀ, ਓਕੇ।
ਬਿਲਕੁਲ ਸ਼ੋਰ ਸ਼ਾਟ ਆ ਸੀਟ, ਬਿਲਕੁਲ ਮਤਲਬ ਜਿੱਤ ਗਏ ਆ। 23 ਤਰੀਕ ਨੂੰ ਮਤਲਬ 12 ਵਜੇ ਤੱਕ ਦੱਸ ਦਾਂਗੇ ਸਰ।
ਇਹਦਾ ਮਤਲਬ ਹੈ ਰਣਜੀਤ ਕੁਮਾਰ ਦੇ ਜਿੱਤਣ ਦੇ ਚਾਂਸ ਬਣ ਰਹੇ ਆ।
ਚਾਂਸ ਨਹੀਂ ਮੈਂ ਕਹਿ ਸਕਦਾ, ਮੈਂ ਜਿੱਤ ਜਿੱਤ ਜਿਤਾ ਰਿਹਾ ਸਰ।
ਤੇ ਰਣਜੀਤ ਕੁਮਾਰ ਦਾ ਬੈਕਗ੍ਰਾਉਂਡ ਕੀ ਹੈ ਜੀ?
ਰਣਜੀਤ ਕੁਮਾਰ ਦਾ ਬੈਕਗ੍ਰਾਉਂਡ ਇਹ ਆ ਕਿ ਉਹ ਬੀਐਸਪੀ ਚ ਉਹਨੇ 15 20 ਸਾਲ, ਮਤਲਬ 20 25 ਸਾਲ ਉਹ ਸੇਵਾ ਕੀਤੀ ਆ।
ਹਾਂ ਹਾਂ
ਉਹ ਤੇ ਪੰਜਾਬ ਦੇ ਕੋਈ ਰਹੇ ਸੀਗੇ, ਮੈਨੂੰ ਉਹਨਾਂ ਦੇ ਉਹ ਐਗਜ਼ੈਕਟ ਅਹੁਦਾ ਨਹੀਂ ਪਤਾ। ਲੇਕਿਨ ਸਾਡੀ ਪਾਰਟੀ 'ਚ ਜਦੋਂ ਹੁਣ ਆਏ ਆ ਉਹ, ਆਪਾਂ ਕਿਸੇ ਨੇ ਉਹਨਾਂ ਦਾ ਵਿਰੋਧ ਨਹੀਂ ਕੀਤਾ। ਆਪਾਂ ਪਾਰਟੀ ਦਾ ਉਹ ਕਰਕੇ ਨਾ, ਮਤਲਬ ਹੁਕਮ ਮੰਨ ਕੇ ਉਹਨਾਂ ਦੇ ਨਾਲ ਸਾਰੇ ਚੱਲੇ ਹੋ ਆ।
ਪਰ ਉਧਰ ਡਾਕਟਰ ਇਸ਼ਾਂਕ ਕੁਮਾਰ ਜਿਹੜੇ ਨੇ, ਉਹ ਰਾਜਕੁਮਾਰ ਚੱਬੇਵਾਲ ਦੇ ਬੇਟੇ ਨੇ। ਰਾਜਕੁਮਾਰ ਚੱਬੇਵਾਲ ਥੋੜੇ ਹਫ਼ਤੇ ਪਹਿਲੋਂ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤੇ ਆ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇਸ਼ਾਂਕ ਕੁਮਾਰ ਨੂੰ ਐਡਵਾਂਟੇਜ ਹੋਊਗੀ?
ਦੇਖੋ ਸਰ, ਗੱਲ ਇਹ ਆ ਕਿ ਡਾਕਟਰ ਰਾਜ ਦਾ ਜਿਹੜਾ ਉਹ ਉਹਦਾ ਆਪਣਾ ਕਰੈਕਟਰ ਆ, ਇਸ਼ਾਂਕ ਦਾ ਆਪਣਾ ਆ ਸਰ। ਕਿਉਂਕਿ ਡਾਕਟਰ ਰਾਜ ਕੁਮਾਰ 15 16 ਸਾਲ ਤੋਂ ਉੱਥੇ ਨਾ ਮਤਲਬ ਕਿ ਹਲਕੇ 'ਚ ਕੰਮ ਕਰ ਰਹੇ ਸੀਗੇ। ਤੇ ਉਹਨਾਂ ਦਾ ਬੇਟਾ ਆ ਜਿਹੜਾ, ਉਹ ਤਾਂ ਸਰ ਮਤਲਬ ਜਿੱਦਾਂ ਹੁਣ ਦੇਖ ਕੇ ਆਈ, ਉਹ ਨਹੀਂ ਹੁਣ ਸੀਗਾ ਆ 2-3 ਮਹੀਨੇ ਤੋਂ, ਜਦੋਂ ਕਿ ਇਹ ਬਾਈ ਇਲੈਕਸ਼ਨ ਦੀ ਗੱਲ ਚੱਲੀ ਸੀਗੀ।
ਹੂੰ ਹੂੰ
ਤੇ ਉਹ ਮਤਲਬ ਓਨਾ ਇਫੈਕਟ ਨਹੀਂ ਕਰ ਸਕਦੇ, ਕੀਤਾ ਉਹ ਨਹੀਂ ਜਿੰਨਾ ਉਹਨਾਂ ਫਾਦਰ ਸਾਹਿਬ ਨੇ ਮਤਲਬ ਚਿਹਰਾ ਇਫੈਕਟ ਕਰਦਾ ਸੀਗਾ।
ਮੈਨੂੰ ਇਹ ਦੱਸੋ ਸੋਢੀ ਰਾਮ ਜੀ ਕਿ ਚੱਬੇਵਾਲ ਪਰਿਵਾਰ ਜਿਹੜਾ ਵਾ, ਰਾਜਕੁਮਾਰ ਚੱਬੇਵਾਲ ਤੇ ਇਸ਼ਾਂਕ ਪਰਿਵਾਰ ਜਿਹੜਾ ਵਾ, ਇਹ ਕਾਂਗਰਸ ਤੋਂ ਆਇਆ ਆਮ ਆਦਮੀ ਪਾਰਟੀ 'ਚ, ਤੇ ਆਮ ਆਦਮੀ ਪਾਰਟੀ ਦਾ ਹੋਰ ਕੌਣ ਉਮੀਦਵਾਰ ਸੀ ਉੱਥੇ?
ਜੀ। ਉੱਥੇ ਇੱਕ ਹਰਮਿੰਦਰ ਸੰਧੂ ਸੀਗੇ ਜੀ, ਉਹ ਉਮੀਦਵਾਰ ਉਹਨਾਂ ਦੇ। ਤੇ ਉਹਨਾਂ ਦੇ ਉਮੀਦਵਾਰ ਹਰਮਿੰਦਰ ਸੰਧੂ ਸੀਗੇ, ਜੋ ਕਿ ਹਲਕੇ ਵਿੱਚ ਬਹੁਤ 2014 ਤੋਂ ਜਾਂ 16 ਤੋਂ ਕੰਮ ਕਰ ਰਹੇ ਸੀ ਔਰ ਵਧੀਆ ਕੰਮ ਕਰ ਰਹੇ ਸੀਗੇ।
ਤੇ ਉਹ ਨਾਰਾਜ਼ ਨੇ ਜਾਂ ਚੱਲ ਰਹੇ ਆ ਡਾਕਟਰ ਇਸ਼ਾਂਕ ਕੁਮਾਰ ਦੇ ਨਾਲ?
ਉਹ ਮਤਲਬ ਇਸ਼ਾਂਕ ਦੇ ਮੇਰੇ ਹਿਸਾਬ ਨਾਲ ਤਾਂ ਨਾ 90% ਨਹੀਂ ਗਏ ਨਾਲ।
ਨਹੀਂ ਦੇ ਨਾਲ, ਅੱਛਾ।
ਹਾਂਜੀ, ਉਹਨੇ ਪਾਰਟੀ ਨਹੀਂ ਛੱਡੀ, ਲੇਕਿਨ ਮਤਲਬ ਆਪਾਂ ਨਾਲ ਵੀ ਨਹੀਂ ਕਹਿ ਸਕਦੇ ਤੇ ਛੱਡਿਆ ਵੀ ਨਹੀਂ ਕਹਿ ਸਕਦੇ ਸਰ।
ਸੋ ਤੁਹਾਨੂੰ ਕਾਂਗਰਸ ਨੂੰ ਉਹਦਾ ਵੀ ਹਰਮਿੰਦਰ ਸੰਧੂ ਦਾ ਵੀ ਫਾਇਦਾ ਹੋਊ?
ਸੌਰੀ ਸਰ, ਦੁਬਾਰਾ?
ਮੈਂ ਕਿਹਾ ਹਰਮਿੰਦਰ ਸੰਧੂ ਦਾ ਵੀ ਕਾਂਗਰਸ ਨੂੰ ਫਾਇਦਾ ਹੋਊਗਾ।
ਹਾਂਜੀ, ਉਹ ਤਾਂ ਜ਼ਰੂਰ। ਦੇਖੋ, ਸਰਕਾਰ ਦੀ ਇੱਕ ਤਾਂ ਐਂਟੀ ਇਨਕੰਬੈਂਸੀ ਹੁੰਦੀ ਹੈ ਸਰ, ਹਨਾ?
ਹਾਂ।
ਉਹ ਜਿਹੜੀ ਫੈਕਟ ਦਾ ਉਹ ਤਾਂ ਸਾਰਿਆਂ ਨੂੰ ਪਤਾ ਹੈ ਕਿ 2.5 ਸਾਲ ਦੇ ਵਿੱਚ ਇਹਨਾਂ ਨੇ ਕੋਈ ਚੱਜ ਦਾ ਕੰਮ ਤਾਂ ਕੀਤਾ ਨਹੀਂ, ਸਿਰਫ ਚੁਟਕਲੇ ਸੁਣਾਉਣ ਤੋਂ ਤਾਂ, ਗੱਪਾਂ ਮਾਰਨ ਤੋਂ ਤਾਂ, ਲੋਕਾਂ ਦੀਆਂ ਖਾਮੀਆਂ ਕੱਢਣ ਤੋਂ ਸਿਵਾਏ ਨਹੀਂ ਕੋਈ ਹੋਰ ਤਾਂ ਕੰਮ ਕੀਤਾ ਨਹੀਂ ਆਮ ਆਦਮੀ ਪਾਰਟੀ ਸਰਕਾਰ ਨੇ।
ਤੇ ਭਾਜਪਾ, ਜਿਹੜਾ ਭਾਜਪਾ ਦਾ ਉਮੀਦਵਾਰ ਹੈ ਸੋਹਲ ਸਿੰਘ ਠੰਡਲ, ਜਿਹੜਾ ਚਾਰ ਵਾਰੀ ਅਕਾਲੀ ਦਲ ਤੋਂ ਐਮਐਲਏ ਬਣਿਆ ਵਾ, ਉਹਦੇ ਪ੍ਰਤੀ ਹਮਦਰਦੀ ਹੋਊਗੀ ਪਿੰਡਾਂ ਦੇ ਵਿੱਚ ਤੇ ਖਾਸ ਕਰਕੇ?
ਠੀਕ ਹੈ ਜੀ। ਜੀ। ਨਹੀਂ ਸਰ, ਉਹਨਾਂ ਦਾ ਕੋਈ ਇਫੈਕਟ ਨਹੀਂ ਗਾ, ਨਾ ਉਹਨਾਂ ਨੇ ਕੋਈ ਆਪਣੇ ਅਕਾਲੀ ਦਲ ਦੀ ਵੋਟ ਇਫੈਕਟ ਕੀਤੀ ਆ। ਠੀਕ ਹੈ, ਜੋ ਬੀਜੇਪੀ ਨੂੰ 4500 ਵੋਟ ਪਈ ਸੀਗੀ 2022 ਚ, ਤੇ ਆ ਰਾਮ ਮੰਦਿਰ ਕਰਕੇ ਜ਼ਰੂਰ 9500 ਵੋਟ ਪੈ ਗਈ ਸੀਗੀ 2024 ਵਿੱਚ।
ਓਕੇ, ਸੋ ਤੁਹਾਨੂੰ ਲੱਗਦਾ ਵਾ ਵੀ ਕਾਂਗਰਸ ਦਾ ਅਪਰ ਹੈਂਡ ਆ?
ਹਾਂਜੀ, ਡੈਫੀਨੇਟਲੀ ਸ਼ੋਰ ਆ ਸਰ।
Thank you Sodhi Ram ji, ਬਹੁਤ ਮਿਹਰਬਾਨੀ।